ਅਬ ਹਮ ਚਲੀ ਠਾਕੁਰ ਪਹਿ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਮੈਂ ਤੇਰੀ ਸ਼ਰਨ ਦੇ ਵਿੱਚ ਆ ਗਿਆ, ਮੈਨੂੰ ਰੱਖ ਲੈ, ਮੈਨੂੰ ਮਾਰ ਲੈ, ਮੈਂ ਹੁਣ ਤੇਰਾ ਹਾਂ। ਇਹ ਓਨਾ ਚਿਰ ਨਹੀਂ ਜੇ ਕਿਹਾ ਜਾ ਸਕਦਾ ਜਿੰਨਾ ਚਿਰ ਬੰਦਾ ਮਨ ਕਰਕੇ ਸਮਰਪਿਤ ਨਹੀਂ ਹੁੰਦਾ। ਜਿੰਨਾ ਚਿਰ ਮਨ ਕਰਕੇ ਸਮਰਪਿਤ ਨਹੀਂ ਨਾ ਬੰਦਾ ਹੁੰਦਾ, ਓਨਾ ਚਿਰ ਇਹ ਗੱਲ ਨਹੀਂ ਜੇ ਕਹਿ ਸਕਦਾ ਕਿ ਵੀ ਮੈਨੂੰ ਭਾਵੇਂ ਰੱਖ ਲੈ ਭਾਵੇਂ ਮਾਰ ਲੈ, ਮੈਂ ਤੇਰਾ। ਤਨ ਕਰਕੇ ਝੁਕਣਾ ਹੋਰ ਗੱਲ ਹੈ, ਮਨ ਕਰਕੇ ਆਪਣੇ ਆਪੇ ਨੂੰ ਗੁਰੂ ਦੇ ਚਰਨਾਂ ਦੇ ਵਿੱਚ ਨਿਛਾਵਰ ਕਰ ਦੇਣਾ, ਗੁਰੂ ਨੂੰ ਸੌਂਪ ਦੇਣਾ, ਇਹ ਬੜੀ ਵੱਡੀ ਗੱਲ ਹੈ ਤੇ ਔਖਾ ਵੀ ਬੜਾ ਹੈ। ਇਸੇ ਕਰਕੇ ਬਹੁਤੀ ਵਾਰ ਅਸੀਂ ਤਨ ਕਰਕੇ ਝੁੱਕ ਕੇ ਸਾਰਨ ਦਾ ਯਤਨ ਕਰਦੇ ਹਾਂ ਕਿ ਸ਼ਾਇਦ ਕਿਤੇ ਤਨ ਕਰਕੇ ਝੁਕਿਆ ਹੀ ਪ੍ਰਵਾਨ ਹੋ ਜਾਈਏ, ਪਰ ਨਹੀਂ, ਜਿੰਨਾ ਚਿਰ ਮਨ ਨਹੀਂ ਸੌਂਪਾਂਗੇ ਓਨਾ ਚਿਰ ਗੁਰੂ ਦੀ ਪ੍ਰਾਪਤੀ ਨਹੀਂ। ਇੱਕ ਸਾਖੀ ਵੀ ਇਤਿਹਾਸ ਦੇ ਵਿੱਚ ਆਉਂਦੀ ਹੈ, ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਕੋਲ ਭਾਈ ਧਿੰਗ ਜੀ ਆਣ ਕੇ ਬੇਨਤੀ ਕਰਦੇ ਨੇ ਕਿ ਵੀ ਗੁਰੂ ਕਿਵੇਂ ਪ੍ਰਾਪਤ ਹੋਵੇ, ਕਿਵੇਂ ਗੁਰੂ ਦੀ ਬਖਸ਼ਿਸ਼ ਪ੍ਰਾਪਤ ਹੋਵੇ। ਤੇ ਗੁਰੂ ਸਾਹਿਬ ਜੀ ਨੇ ਉਦਾਹਰਨ ਦਿੱਤੀ, ਕਹਿੰਦੇ ਗੁਰੂ ਨਾ ਗੋੜ ਦੇ ਸਮਾਨ ਹੁੰਦਾ ਹੈ। ਗੋੜ ਕਹਿੰਦੇ ਆਪਾਂ ਜਿੱਥੇ ਮੁਰਦੇ ਸਰੀਰ ਨੂੰ ਦਫਨਾਇਆ ਜਾਂਦਾ ਹੈ, ਜਿਹੜੀ ਗੋੜ ਹੁੰਦੀ ਹੈ। ਮਹਾਰਾਜ ਕਹਿੰਦੇ ਕਿ ਗੁਰੂ ਗੋੜ ਦੇ ਸਮਾਨ ਹੈ। ਜਿਵੇਂ ਗੋੜ ਹੁੰਦੀ ਹੈ ਤੇ ਗੋੜ ਕਦੋਂ ਪ੍ਰਾਪਤ ਬੰਦੇ ਨੂੰ ਹੁੰਦੀ ਹੈ? ਜਦੋਂ ਬੰਦਾ ਖਤਮ ਹੋ ਜਾਂਦਾ ਹੈ, ਜਦੋਂ ਬੰਦਾ ਮਰ ਜਾਂਦਾ ਹੈ, ਫਿਰ ਹੀ ਗੋੜ ਦੇ ਵਿੱਚ ਪਾਇਆ ਜਾਂਦਾ ਹੈ ਨਾ। ਗੌਰ ਮੜੀ ਮਟ ਭੂਲ ਨਾ ਮਾਨੇ, ਉੱਥੇ ਗੌਰ ਦਾ ਜਿਹੜਾ ਭਾਵ ਹੈ ਕਬਰ। ਕਬਰ ਕਦੋਂ ਪ੍ਰਾਪਤ ਹੁੰਦੀ ਹੈ? ਜਦੋਂ ਬੰਦਾ ਮਰ ਜਾਂਦਾ ਹੈ, ਖਤਮ ਹੋ ਜਾਂਦਾ ਹੈ, ਫਿਰ ਉਹਨੂੰ ਕਾਹਦੇ ਚ ਪਾਇਆ ਜਾਂਦਾ ਹੈ? ਕਬਰ ਦੇ ਵਿੱਚ ਪਾ ਦਿੱਤਾ ਜਾਂਦਾ ਹੈ। ਮਹਾਰਾਜ ਕਹਿੰਦੇ ਗੁਰੂ ਕਬਰ ਦੀ ਨਿਆਈ ਹੈ, ਗੋਰ ਦੀ ਨਿਆਈ ਹੈ। ਜਦੋਂ ਸਿੱਖ ਆਪਣੇ ਹਉਮੈ ਕਰਕੇ ਆਪਣੇ ਤਨ ਮਨ ਨੂੰ ਮਾਰ ਦੇਵੇਗਾ, ਖਤਮ ਹੋ ਜਾਵੇਗਾ, ਆਪਣਾ ਭਾਵ ਆਪਣੀ ਹਉਮੈ ਨੂੰ ਖਤਮ ਕਰ ਦੇਵੇਗਾ, ਫਿਰ ਉਹਨੂੰ ਗੁਰੂ ਦੀ ਪ੍ਰਾਪਤੀ ਹੋਵੇਗੀ। ਜਿਵੇਂ ਮਰੇ ਹੋਏ ਬੰਦੇ ਨੂੰ ਕਬਰ ਨਸੀਬ ਹੁੰਦੀ ਹੈ, ਜਿਉਂਦੇ ਥੋੜੀ ਕਿਤੇ ਕਬਰਾਂ ਦੇ ਵਿੱਚ ਪੈ ਜਾਂਦੇ ਨੇ, ਮਰਨਾ ਪੈਂਦਾ ਹੈ। ਇਸੇ ਲਈ ਗੁਰੂ ਦੀ ਪ੍ਰਾਪਤੀ ਦੇ ਲਈ ਆਤਮਿਕ ਤੌਰ ਤੇ ਆਪਣਾ ਜਿਹੜਾ ਹਉਮੈ ਦਾ ਭਾਵ ਹੈ, ਆਪਾ ਭਾਵ ਹੈ, ਇਹਨੂੰ ਮਾਰਨਾ ਪਵੇਗਾ। ਇਹਨੂੰ ਮਾਰ ਕੇ ਗੁਰੂ ਦੇ ਹੋਣਾ ਪਵੇਗਾ, ਆਪਣੀ ਸਿਆਣਪ ਦਾ ਤਿਆਗ ਕਰਨਾ ਪਵੇਗਾ, ਆਪਣੀ ਹਉਮੈ ਦਾ ਤਿਆਗ ਕਰਨਾ ਪਵੇਗਾ, ਫਿਰ ਹੀ ਗੁਰੂ ਰੂਪੀ ਜਿਹੜੀ ਗੌਰ ਹੈ ਉਹ ਬੰਦੇ ਨੂੰ ਪ੍ਰਾਪਤ ਹੋਵੇਗੀ। ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਇਸ ਤਰੀਕੇ ਦੇ ਨਾਲ ਉਸ ਸਿੱਖ ਨੂੰ ਸਮਝਾਇਆ ਕਿ ਗੁਰੂ ਜੇ ਪ੍ਰਾਪਤ ਕਰਨਾ ਈ ਫਿਰ ਤੈਨੂੰ ਮਰਨਾ ਪੈਣਾ ਏ। ਮਰਨ ਦਾ ਮਤਲਬ ਤੈਨੂੰ ਆਪਣੇ ਹਉਮੈ ਦਾ ਤਿਆਗ ਕਰਨਾ ਪੈਣਾ ਏ, ਤੈਨੂੰ ਆਪਣਾ ਆਪਾ ਤਿਆਗਣਾ ਪੈਣਾ ਏ, ਗੁਰੂ ਦਾ ਹੋਣਾ ਪੈਣਾ ਏ, ਤਨ ਕਰਕੇ ਵੀ, ਮਨ ਕਰਕੇ ਵੀ ਤੇ ਧਨ ਕਰਕੇ ਵੀ।